ਤਰ੍ਹਾਂ ਤੁਹਾਨੂੰ ਪਤਾ ਹੈ ਕਿ ਤਰਨਤਾਰਨ ਸ਼ਹਿਰੀ ਕਾਂਗਰਸ ਦਾ ਪ੍ਰਧਾਨ ਹਾਈ ਕਮਾਂਡ ਵੱਲੋਂ ਨਿਯੁਕਤ ਕੀਤਾ ਗਿਆ ਸਰਦਾਰ ਲਖਵਿੰਦਰ ਸਿੰਘ ਲੱਕੀ ਪਾਗਲ ਜੀ ਨੂੰ, ਤੇ ਉਹਨਾਂ ਦੀ ਨਿਯੁਕਤੀ ਤੋਂ ਬਾਅਦ ਅੱਜ ਉਹਨਾਂ ਨੇ ਪਾਰਟੀ ਹਾਈ ਕਮਾਂਡ ਵੱਲੋਂ ਆਦੇਸ਼ ਹੈ ਕਿ ਹਰ ਇੱਕ ਬਲਾਕ 'ਚ ਮੀਟਿੰਗ ਹੋਵੇ। ਇਸ ਤੋਂ ਪਹਿਲਾਂ ਅਸੀਂ ਬਲਾਕ ਗੰਡੀਵਿੰਡ ਦੀ ਮੀਟਿੰਗ ਕੀਤੀ ਸੀ, ਜੋ ਮੈਂ ਖੁਦ ਬਲਾਕ ਪ੍ਰਧਾਨ ਵਜੋਂ ਕਰਵਾਈ। ਅੱਜ ਲੱਕੀ ਜੀ ਵੱਲੋਂ ਸ਼ਹਿਰੀ ਬਲਾਕ ਦੀ ਮੀਟਿੰਗ ਕੀਤੀ ਗਈ ਹੈ, ਜਿਹੜਾ ਬੜਾ ਚੰਗਾ ਉਪਰਾਲਾ ਹੈ ਤੇ ਅੱਜ ਕਾਂਗਰਸ ਪਾਰਟੀ ਨੇ ਇੱਕ ਏਕਤਾ ਦਾ ਸਬੂਤ ਦਿੱਤਾ ਹੈ। ਸਮੁੱਚੇ ਸਾਡੇ ਪ੍ਰਮੁੱਖ ਆਗੂ ਅੱਜ ਇੱਥੇ ਇਕੱਠੇ ਹੋਏ ਨੇ ਤੇ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਕਿ ਕਾਂਗਰਸ ਇਕਜੁੱਟ ਹੋ ਕੇ ਜ਼ਿਮਨੀ ਚੋਣ ਲੜੇਗੀ, ਕਿਉਂਕਿ ਪਾਰਟੀ ਨੇ ਕਿਹਾ ਹੈ ਪੋਲ ਖੋਲੋ ਮੁਹਿੰਮ ਸ਼ੁਰੂ ਕਰੋ। ਕਿਹਦੀ ਪੋਲ ਖੋਲੋ? ਇਸ ਝਾੜੂ ਵਾਲਿਆਂ ਦੀ, ਕਿਉਂਕਿ ਵਾਅਦੇ ਜਿਹੜੇ ਕਰਕੇ ਆਏ ਸਨ, ਕਹਿੰਦੇ ਸਨ ਆਮਦਨ ਜਿਹੜੀ ਹੈ ਕਿਸਾਨਾਂ ਦੀ ਦੁੱਗਣੀ ਕਰਾਂਗੇ, ਕਰਜ਼ਾ ਮਾਫ ਕਰਾਂਗੇ, ਕਿਸਾਨ ਰੋਲੇ, ਕਰਜ਼ਾ ਮੁਕਤ ਪੰਜਾਬ ਕਰਾਂਗੇ, ਨਹੀਂ ਹੋਇਆ। ਰੇਤਾ ਸਸਤੀ ਕਰਾਂਗੇ, ਨਹੀਂ ਹੋਇਆ। ਨਸ਼ਾ ਮੁਕਤ ਪੰਜਾਬ ਕਰਾਂਗੇ, ਨਹੀਂ ਹੋਇਆ। ਅੱਜ ਦਰਿਆ ਵਗ ਰਿਹਾ ਹੈ ਨਸ਼ੇ ਦਾ, ਉਸ ਦੇ ਖਿਲਾਫ ਲੋਕਾਂ ਨੂੰ ਸੁਚੇਤ ਕੀਤਾ ਹੈ, ਕਿਉਂਕਿ ਹੁਣ ਥੋੜੇ ਦਿਨਾਂ ਨੂੰ ਤੁਸੀਂ ਇਸੇ ਤਰਨਤਾਰਨ ਚ ਵੇਖੋਗੇ ਦਿੱਲੀ ਦੇ ਧਾੜਵੀ ਆਉਣਗੇ ਤੇ ਉਹ ਦਿੱਲੀ ਦੇ ਧਾੜਵੀ ਆ ਕੇ ਹਾਰੇ ਹੋਏ ਨਕਾਰੇ ਹੋਏ ਲੀਡਰ ਇੱਥੇ ਲੋਕਾਂ ਨੂੰ ਲਾਲਚ ਦੇਣਗੇ, ਧੱਕੇਸ਼ਾਹੀ ਕਰਨਗੇ ਵੋਟ ਮੰਗਣ ਲਈ। ਉਸ ਤੋਂ ਪਹਿਲਾਂ ਹੀ ਅਸੀਂ ਕਾਂਗਰਸ ਦੇ ਵਰਕਰਾਂ ਨੂੰ ਸੁਚੇਤ ਕੀਤਾ ਹੈ ਕਿ ਇਕੱਠੇ ਹੋ ਕੇ ਇਹਨਾਂ ਖਿਲਾਫ ਲੜਾਈ ਲੜੀ ਜਾਵੇ ਤੇ ਕਿਸੇ ਨਾ ਤੇ ਡਰ ਤੋਂ ਨਾ ਲਾਲਚ ਤੋਂ ਇਹਨਾਂ ਅੱਗੇ ਦੱਬਣ ਦੀ ਬਿਲਕੁਲ ਵੀ ਕਿਸੇ ਕੀਮਤ ਤੇ ਜ਼ਰੂਰਤ ਨਹੀਂ।
ਜਗਮੀਤ ਜੀ, ਕੱਲ ਵੀ ਵਿਧਾਨ ਸਭਾ ਸੈਸ਼ਨ ਹੋਇਆ, ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ। ਲਗਾਤਾਰ ਆਮ ਆਦਮੀ ਤੇ ਦੋਸ਼ ਲਾਇਆ ਗਿਆ ਕਿ ਇਹ ਕਾਂਗਰਸ ਦੀ ਦੇਣ ਹੈ ਜਿਹੜਾ ਅੱਜ ਪੰਜਾਬ ਦਾ ਪਾਣੀ ਘਟਦਾ ਜਾ ਰਿਹਾ। ਇਹਨਾਂ ਨੇ ਸੌਦੇ ਗਲਤ ਕੀਤੇ ਕਿ ਇਹਨਾਂ ਨੇ ਜਿਹੜੀ ਹਿਮਾਚਲ ਦਾ ਕਦੀ ਵਿਰੋਧ ਨਹੀਂ ਕੀਤਾ ਪਾਣੀ ਲੈਣ ਲੱਗੇ। ਹਰੇਕ ਮੁੱਦੇ ਦੇ ਉੱਪਰ ਕਾਂਗਰਸ ਨੂੰ ਘੇਰਿਆ ਜਾ ਰਿਹਾ ਕਿ ਸੱਤਰ ਸਾਲ ਦੇ ਵਿੱਚ ਜੋ ਪੰਜਾਬ ਥੱਲੇ ਆਇਆ, ਕਹਿੰਦੇ ਇਹਨਾਂ ਦੀ ਦੇਣ ਹੈ।
ਬੜਾ ਚੰਗਾ ਸਵਾਲ ਹੈ ਤੁਹਾਡਾ ਕਰਜ਼ੇ ਵਾਲਾ। ਮੈਂ ਦੱਸ ਦਵਾਂ, ਆਜ਼ਾਦੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪੰਜਾਬ ਸਿਰ ਕਰਜ਼ਾ ਕਿੰਨਾ ਸੀ? ਦੋ ਲੱਖ ਬਿਆਸੀ ਹਜ਼ਾਰ ਕਰੋੜ। ਤੇ ਅੱਜ ਤਿੰਨ ਸਾਲ ਹੋਏ ਨੇ ਤੇ ਪੰਜਾਬ ਸਿਰ ਕਰਜ਼ਾ ਹੈ ਚਾਰ ਲੱਖ ਕਰੋੜ। ਪਚੱਤਰ ਸਾਲਾਂ 'ਚ ਤਾਂ ਚੜਿਆ ਦੋ ਲੱਖ ਬਿਆਸੀ ਤੇ ਤਿੰਨ ਸਾਲ 'ਚ ਹੀ ਇਹਨਾਂ ਸਵਾ ਲੱਖ ਚੜਾ ਦਿੱਤਾ ਹੈ। ਤੇ ਅਗਲੀ ਗੱਲ ਇਹਨਾਂ ਨੂੰ ਮੈਂ ਪੁੱਛਾਂ, ਇਹ ਕਰਜ਼ੇ ਦੀ ਗੱਲ ਕਰਦੇ ਨੇ, ਕਰਜ਼ਾ ਕਿਉਂ ਹੁਣ ਵਧ ਰਿਹਾ ਹੈ? ਆ ਪਰਸੋਂ ਸੈਸ਼ਨ ਸੀ ਜਿਹੜਾ ਬੁਲਾਇਆ, ਹੈਰਾਨਗੀ ਦੀ ਗੱਲ ਹੈ, ਇੱਕ ਦਿਨ ਦਾ ਖਰਚਾ ਆਉਂਦਾ ਹੈ ਕਰੋੜ ਸਵਾ ਕਰੋੜ। ਗਿਆਰਾਂ ਮਿੰਟ ਸੈਸ਼ਨ ਚਲਾਇਆ, ਪ੍ਰਤੀ ਮਿੰਟ ਨੌ ਲੱਖ ਰੁਪਈਆ ਪੰਜਾਬ ਦੇ ਲੋਕਾਂ ਤੇ ਜੇਬ ਤੇ ਖਰਚਾ ਪਿਆ ਹੈ। ਤੇ ਜਿਹੜੇ ਇੱਕ ਸੌ ਸਤਾਰਾਂ ਵਿਧਾਇਕ ਸਪੈਸ਼ਲ ਗੱਡੀਆਂ ਲੈ ਕੇ, ਗਾਰਦ ਲੈ ਕੇ ਸਰਕਾਰੀ ਖਰਚੇ ਤੇ ਸੈਸ਼ਨ ਅਟੈਂਡ ਕਰਨ ਗਏ ਸਨ, ਤੇ ਵਿਰੋਧੀ ਧਿਰ ਦੇ ਨੇਤਾ ਨੇ ਉੱਥੇ ਗੱਲ ਕਹੀ ਕਿ ਭਾਈ ਅਗਰ ਸੈਸ਼ਨ ਸੱਦ ਹੀ ਲਿਆ ਏ, ਲਾਅ ਐਂਡ ਆਰਡਰ ਤੇ ਚਰਚਾ ਕਰ ਲਓ, ਪਾਣੀ ਦੇ ਮੁੱਦੇ ਤੇ ਚਰਚਾ ਕਰ ਲਓ, ਲੈਂਡ ਪੂਲਿੰਗ ਦੇ ਮੁੱਦੇ ਤੇ ਚਰਚਾ ਕਰ ਲਓ। ਬਟ ਸਰਕਾਰ ਭੱਜ ਗਈ, ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ। ਤੇ ਉਹ ਇੱਕ ਕਹਾਵਤ ਹੈ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਤੇ ਉਹ ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ। ਉਹ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਤੇ ਬੜੀ ਬਖੂਬੀ ਢੁਕਦੀ ਹੈ, ਕਿਉਂਕਿ ਥੋੜੇ ਦਿਨ ਪਹਿਲਾਂ ਪਚਾਸੀ ਸੌ ਕਰੋੜ ਦਾ ਕਰਜ਼ਾ ਲੈ ਕੇ ਤੇ ਵਾਹ ਵਾਹੀ ਖੱਟਣ ਦਾ ਪੰਜਾਬੀਆਂ ਨੂੰ ਵਧਾਈ ਦੇਣ।